ਕਿਹੜਾ ਦਿਆ ਲਾੜਿਆ ਮੇਰਾ ਬੇਲੀਆ ਸਾਹਿਬਾ ਹੋ, ਚੱਲ ਚੱਲੀਏ ਦਾਨਾਬਾਦ ਨੂੰ। ਲਾ ਗੁਰਸੰਗ ਜੀ, ਇੱਥੋਂ ਇੱਕ ਜੱਟ ਮਿਰਜ਼ੇ ਦੀ ਕਲੀ ਹੋਰ ਕਹਿੰਦੇ ਜਦੋਂ ਆਹੋ ਲਓ ਗੁਰ, ਅੱਛਾ ਲਓ ਲੈ ਗੁਰੂ ਪਿਆਰੀ ਸਾਧ ਸੰਗਤ ਜੀ, ਕਹਿੰਦੇ ਰਾਜ ਜੀ ਕਹਿੰਦੇ ਉਹ ਕਲੀ ਜ਼ਰੂਰ ਲਾਉਣੀ ਹੈ ਜਿਹੜੀ ਹੁਣੇ ਕਲੀ ਆਪਣੀ ਫਸਟ ਆਈ ਸੀ, ਕਹਿੰਦੇ ਉਧਰ ਨੂੰ ਕਰ ਲਓ ਰੋਕ। ਕਹਿੰਦੇ ਜਦੋਂ ਜੱਟ ਜੰਡ ਥੱਲੇ ਪਿਆ ਗੁਰਸੰਗ ਦੀ, ਕਹਿੰਦੇ ਕੌਣ ਵਕਤ ਦੀ ਗੱਲ ਹੈ, ਕਹਿੰਦੇ ਪਤਾ ਲੱਗ ਗਿਆ। ਕਹਿੰਦੇ ਸਾਹਿਬਾ ਕਿੱਥੇ ਆ? ਕਹਿੰਦੇ ਚੰਦਣੀ ਹੈ ਨਹੀਂ ਸੀ ਸਾਹਿਬਾ। ਸਮੀਰ ਨੂੰ ਪਤਾ ਲੱਗ ਗਿਆ, ਕਹਿੰਦਾ ਭਾਲੋ ਕਿੱਥੇ ਆ? ਗੁਰਸੰਗ ਜੀ ਉਰੇ ਲਿਖਦਾ, ਇਤਿਹਾਸ ਲਿਖਦਾ ਉਰੇ, ਕਹਿੰਦਾ ਦੋ ਕੁੱਤੇ ਸੀ ਸਮੀਰ ਕੋਲੇ, ਚੌਰਾ ਤੇ ਭੌਰਾ, ਦੋ ਕੁੱਤੇ ਸੀ ਡਾਕਟਰ ਸਾਹਿਬ, ਉਹ ਛੱਡੇ। ਕਹਿੰਦੇ ਕੁੱਤੇ ਚੌਰੇ ਭੌਰੇ ਚੱਲ ਭਾਲੋ ਕਿੱਥੇ। ਕਹਿੰਦੇ ਕੁੱਤੇ ਭਾਲਦੇ ਭਾਲਦੇ ਕਿੱਥੇ ਗਏ? ਜੰਡ ਕੋਲੇ ਗਏ ਜਿੱਥੇ ਜੱਟ ਸੁੱਤਾ ਪਿਆ ਸੀ। ਆਹ ਕਲੀ ਲੱਗੀ ਸੀ, ਕਹਿੰਦੇ ਜੱਟ ਸੁੱਤਾ ਪਿਆ ਸੀ। ਕਹਿੰਦੇ ਜਦੋਂ ਵੇਖੇ ਚੌਰੇ ਦੇ ਭੌਰੇ ਮੁੜਨ ਲੱਗੇ ਗੁਰਸੰਗ ਦੀ, ਕਹਿੰਦੇ ਆਏ ਉੱਠ ਖੜੇ mirza, ਕਹਿੰਦਾ ਕੁੱਤਿਓ ਚੌਰਿਓ ਭੌਰਿਓ ਤੁਸੀਂ ਰੱਬ ਨੇ ਬਣਾਏ ਦਰਵੇਸ਼, ਸੋਨੂੰ ਕੁਛ ਨਹੀਂ ਆਖਦਾ, ਕਹਿਣਾ ਨਹੀਂ ਦਿੰਦਾ ਸੇਕ, ਜਾਂ ਕਹਿੰਦਾ ਵੀਰ ਸਮੀਰ ਨੂੰ ਲੈ ਕੇ ਆਵੇ ਕਬਰ ਦਾ ਮੇਚ, ਤਿੰਨ ਦਿਨ ਕੱਟਣੇ ਹੇਠਾਂ ਜੰਡ ਦਾ, ਜਾਓ ਪਰਤਿਆ ਕੇ ਲੈ।
ਆਹ ਜੀ ਬਾਈ।
ਆਹਾ, ਕਹਿੰਦੇ ਜੱਟ ਐ ਕਹਿ ਕੇ ਫੇਰ ਪੈ ਗਿਆ, ਸ਼ਰਾਬ ਦਾ ਰੱਜਿਆ ਸੀ ਫੇਰ ਪੈ ਗਿਆ। ਗੁਰਸਿੱਖ ਨੇ ਕਿਹੜਾ ਫਿਕਰ ਫਾਕਾ ਸੀ ਕੋਈ। ਕਹਿੰਦੇ ਜਦ ਕੁੱਤੇ ਮੁੜਨ ਲੱਗੇ ਸਾਹਿਬਾਂ ਨੇ ਪੱਟੇ 'ਚ ਹੱਥ ਪਾ ਲਿਆ। ਕਹਿੰਦੀ ਕੁੱਤਿਓ ਚੌਰਿਓ ਭੌਰਿਓ ਤੁਹਾਡੀ ਬਣ ਕੇ ਰਹੀ ਗੁਲਾਮ, ਕੁੱਟ ਕੁੱਟ ਪਾਈਆਂ ਚੂਰੀਆਂ ਬਾਹਲਾ ਖਿਲਾਇਆ ਤਾਮ, ਪਰ ਦੱਸਿਓ ਨਾ ਵੀਰ ਸਮੀਰ ਨੂੰ ਸੋਨੂੰ ਆ ਕਸਮ ਕੁਰਾਨ। ਕਹਿੰਦੇ ਦੱਸਣਾ ਨਹੀਂ। ਕਹਿੰਦੇ ਚੰਗਾ, ਕਹਿੰਦਾ ਸਹੁੰ ਖਾ ਜਾਓ। ਸਹੁੰ ਖਾ ਕੇ ਗੁਰਸਿੱਖ ਮੁੜ ਗਏ ਕੁੱਤੇ ਵੇਖ। ਕਹਿੰਦੇ ਕਿੱਥੇ ਵਗ ਗਏ ਸਮੀਰ ਕੋਲ? ਕਹਿੰਦਾ ਆਓ ਬਈ ਦੱਸੋ ਕਿੱਥੇ ਆ। ਕਹਿੰਦਾ ਕਸਮ ਖਾਧੀ ਵੀ ਆ ਚੌਰਾ, ਕਹਿੰਦਾ ਭੌਰੇ ਨੂੰ ਕਹਿੰਦਾ ਦੱਸੀ ਨਾ, ਕਹਿੰਦਾ ਦੱਸਦੀ ਨੀ। ਉਹ ਕਹਿੰਦਾ ਕੀ ਸਮੀਰ ਦੱਸੀਏ? ਆਹਾ, ਕਹਿੰਦਾ ਜਦ ਅਸੀਂ ਉਰੋਂ ਤੁਰੇ, ਉਰੋਂ ਤੁਰੇ, ਕਹਿੰਦਾ ਕਿੱਥੇ? ਕਹਿੰਦਾ ਜਦ ਕੁੱਤੇ ਤੁਰ ਪਏ, ਕਹਿੰਦਾ ਅਸੀਂ ਉਰੋਂ, ਕਹਿੰਦਾ ਕਿੱਥੇ ਕਿੱਥੇ ਗਏ? ਸਾਡੇ ਦੇ ਅੱਖੀ ਪੈ ਗਏ ਸੌਰ, ਨਾਭਾ ਪਟਿਆਲਾ ਭਾਲਿਆ, ਭਾਲਿਆ ਸ਼ਹਿਰ ਅਧੌਰ, ਗੰਗਾ ਜਮਨਾ ਭਾਲ ਕੇ, ਪਰ ਰਾਹ ਛਾਬੋ ਕੇ ਭਾਲੇ ਮੌੜ, ਜੱਟ ਹੈ ਨੀ ਧਰਤੀ ਦੀ ਕੰਡ ਤੇ, ਪੱਕੀ ਉੱਚਾ ਚੱਕ ਗਈ ਟੌਰ, ਸ਼ੁਭ ਲੱਗਿਆ ਨੀ ਨਾਲ ਜ਼ਮੀਨ ਦੇ, ਕੀ ਕਰਨਗੇ ਚੌਰ ਤੇ ਭੌਰ। ਧਰਤੀ ਨਾਲ ਤਾਂ ਪੈਰ ਨਹੀਂ ਲੱਗਿਆ। ਗੁਰਸੰਗਤੀ ਕਹਿੰਦੇ ਰੱਜੇ ਕੰਮ ਨਹੀਂ ਆਮਦੇ, ਕਈ ਗੱਲਾਂ ਕਹਿੰਦੇ ਕਵੀ ਰਾਜ ਕਈ ਗਰਮ ਲਿਖ ਦਿੰਦਾ ਸ਼ਬਦ, ਉਹ ਪਰਾਂ ਜੀ ਕਹਿਣ ਵਾਲੇ ਨਹੀਂ ਹੁੰਦੇ। ਹੁਣ ਕਈ ਸੱਜਣ ਸਾਨੂੰ ਕਹਿੰਦੇ ਭਾਈ ਕੱਟ ਤੋਂ ਪਹਿਲਾਂ ਵਕਤ ਹੋਰ ਸੀ, ਹੁਣ ਹੋਰ ਹੈ। ਗੁਰਸੰਗਤੀ ਆਹਾ ਕਹਿੰਦਾ ਰੱਜੇ ਕੰਮ ਨਹੀਂ ਆਮਦੇ, ਪਰ ਭੁੱਖੇ ਕਰੋ ਮਜਾਜ, ਚੱਕੀ ਚਟਣੋਂ ਨਾ ਹਟੇ ਪਹੇ ਬਿਠਾਈਏ ਰਾਜ।
ਕਹਿੰਦਾ ਪਤਾ ਨਹੀਂ। ਕਹਿੰਦਾ ਨਾ। ਕਹਿੰਦਾ ਕਿੱਲੇ ਤੇ ਕੋਟਰਾ ਲਮਕਦਾ ਸੀ, ਕਹਿੰਦਾ ਖਿੱਚ ਕੇ ਥੱਲੇ ਕਰ ਲਿਆ, ਕਸ ਕਸ ਮਾਰਦਾ ਕੋਟਰੇ, ਪਿਛਲੇ ਚਤਾਉਂਦਾ ਖੋਰ, ਇੱਕ ਨਸੀਬੋਂ ਸੋਹਣੀ ਵਸਦੀ, ਇੱਕ ਪੈ ਗਈ ਸਕੀਰੀ ਹੋਰ। ਪਰਸੋਂ ਨੂੰ ਮੈਂ ਇਹ ਦੱਸਦਾ, ਉਹ ਗੁਰਸਨੇ ਜੇ ਪੰਜ ਸੱਤ ਮਾਰੇ, ਕਹਿੰਦਾ ਜਾ ਵਗ ਜਾ, ਜੌੜੇ ਚੰਡੀ ਡੀਕਦਾ ਸੋਢੀ ਭੈਣ ਦਾ ਚੋਰ। ਗੁਰਸਦੀ ਵਗ ਗਏ ਕਿੱਥੇ? ਕਹਿੰਦੇ ਆਏ ਜੱਟ ਇੱਧਰ ਦਾ ਧੌਂਸਾ ਵੱਜ ਗਿਆ ਸੀ, ਇੱਧਰੋਂ ਤਾਂ ਆਹਾ ਗੁਰਸਦੀ ਉੱਧਰ। ਕਹਿੰਦੇ ਜਦ ਨੂੰ ਇੱਕ ਕੌਤਕ ਹੋਰ ਹੋ ਗਿਆ। ਕੌਤਕ ਕਹਿੰਦੇ ਜੱਟ ਤਾਂ ਜੰਡ ਥੱਲੇ ਪਿਆ ਸੀ, ਜੰਡ ਥੱਲੇ ਪਿਆ ਸੀ। ਕਹਿੰਦੇ ਇੱਕ ਬਾਗ ਦੇ ਵਿੱਚੋਂ ਇੱਕ ਤੋਤੇ ਨੇ ਥੋੜੇ ਜਿਹੇ ਇੱਕ ਫਲ ਨੂੰ ਮਾਰੀ ਚੁੰਝ। ਕਿਹੜਾ ਸੀ ਫਲ? ਅੰਬੀ ਸੀ। ਅੰਬੀ ਦੀ ਚੁੰਝ ਮਾਰੀ। ਉਹ ਕਹਿੰਦੇ ਅੰਬੀ ਬੜੀ ਸੀ, ਮੂੰਹ ਛੋਟਾ ਸੀ, ਗਾਹਾਂ ਨਾ ਤੁਰਦਾ ਫਿਰਦਾ ਕਿੱਥੇ ਆ ਗਿਆ? ਉਹੀ ਜੰਡ ਤੇ ਆ ਬੈਠੇ ਜਿੱਥੇ ਜੱਟ ਸੁੱਤਾ ਪਿਆ ਸੀ। ਕਹਿੰਦੇ ਕਹਿੰਦੇ ਐ ਸਾਹਿਬਾ ਕੋਲੇ ਪਿਆ ਸੀ ਜੱਟ ਗੁਰਸੰਗਤੀ। ਕਹਿੰਦੇ ਕਿੱਥੇ? ਐਨ ਸਾਹਿਬਾ ਆਲੇ ਦੁਆਲੇ ਦੇਖਦੀ, ਕਹਿੰਦੇ ਮੇਰੇ ਵੀਰਾਂ ਨੂੰ ਪਤਾ ਲੱਗ ਗਿਆ ਹੋਊ, ਆਉਂਦੇ ਹੋਣੇ ਨੇ। ਬਾਹਰੇ ਗੁਰਸੰਗਤੀ ਕਹਿੰਦੇ ਜਦ ਵੇਖਿਆ ਉਹ ਉੱਤੇ ਨਿਗਾਹ ਗਈ ਦਰਖਤ ਦੇ, ਆਹ ਜਾਨਵਰ ਬੜਾ ਔਖਾ। ਸਾਹਿਬਾ ਕਹਿੰਦੀ ਸਰਨ ਪਏ ਨੂੰ ਸੂਰਮੇ ਮਾਰਦੇ ਨਹੀਂ ਹੁੰਦੇ, ਸਰਨ ਪਏ ਨੂੰ ਸੂਰਮੇ ਮੋੜਦੇ ਨਹੀਂ ਹੁੰਦੇ। ਐ ਜੱਟ ਨੂੰ ਹਲੂਣਾ ਦਿੰਦੀ ਆ, ਹਲੂਣਾ ਹਲੂਣਾ ਦਿੰਦੀ ਆ। ਜਦ ਪੰਜ ਦਸ ਮਿੰਟ ਲੱਗੇ, ਕਹਿੰਦੀ ਬਾਗੋਂ ਤੋਤਾ ਉੱਡਿਆ, ਜੰਡ ਤੇ ਬੈਠਿਆ ਆਣ, ਮੂੰਹ 'ਚ ਅੰਬੀ ਵੇਖ ਕੇ ਸਾਹਿਬਾ ਹੋਈ ਹੈਰਾਨ। ਕਹਿੰਦੀ ਉੱਠੋ mirza ਸੁੱਤਿਆ, ਚੱਕ ਲਾ ਤੀਰ ਕਮਾਨ। ਜੱਟ ਉੱਠਿਆ ਨਾਲ ਕਰੋਧ, ਉਹਨੇ ਚੱਕਿਆ ਤੀਰ
ਕਮਾਲ
ਕਾਨੀ ਮਾਰੀ ਨੁਕਰਾ ਜੋੜ ਕੇ ਅੰਬੀ ਡਿੱਗ ਪਈ ਰੜੇ ਮੈਦਾਨ। ਕੀ ਕਹਿੰਦਾ dhadi jatha ਹੈ?
ਹੇ ਐ ਕਹਿਣਾ ਬਈ।
ਆਹ ਕਹਿੰਦਾ ਬਾਈ।
ਅੱਗ ਦੇ ਇਸ਼ਕ ਦਾ ਸੇਕ ਕੀ ਪੁੱਛਣਾ, ਯਾਰਾ ਇਸ਼ਕ ਦਾ ਸੇਕ ਬਥੇਰਾ।
ਬੁੜੇ ਲਿਆ ਦੇ।
ਅੱਗ ਦਾ ਫੂਕੇ ਕੱਖ ਤੇ ਕਾਨੇ, ਯਾਰੋ ਇਸ਼ਕ ਫੂਕੇ ਦਿਲ ਮੇਰਾ। ਅੱਗ ਦਾ ਦਾਰੂ ਮੀਂਹ ਤੇ ਪਾਣੀ, ਯਾਰਾ ਇਸ਼ਕ ਦਾ ਦਾਰੂ ਕਿਹੜਾ? ਗੁਲਾਮ ਫਰੀਦਾ ਉਹ ਘਰ ਨਾ ਵਸਦੇ, ਜਿੱਥੇ ਇਸ਼ਕ ਨੇ ਲਾਇਆ ਡੇਰਾ।
ਕੀ ਉਹਦਾ ਕੀ ਉਹਦਾ ਖਿੱਚ ਲਾ ਬਾਈ, ਖਿੱਚ ਲਾ, ਖਿੱਚ ਲਾ ਕਰਾ।
ਕੱਟ ਕੇ ਦੁਬਾਰਾ ਲਾ।
ਚੱਕ ਲਾ, ਚੱਕ ਲਾ, ਕਿਹੜਾ ਲੈਣ।